ਕਿਸਾਨੀ ਅੰਦੋਲਨ 'ਚ ਹਰ ਕੋਈ ਦੇਸ਼ ਵਾਸੀ ਯੋਗਦਾਨ ਪਾ ਰਿਹਾ, ਲੇਕਿਨ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ। ਖਾਸ ਕਰਕੇ ਨਰਿੰਦਰ ਮੋਦੀ ਦੇ ਉਸ ਨਾਅਰੇ ਨੂੰ ਸਾਕਾਰ ਕੀਤਾ ਸੀ, ਚਾਹੇ ਉਹ ਨਾਅਰਾ ਕਾਗਜ਼ਾਂ 'ਚ ਰਿਹਾ ਹੋਵੇ, ਚਾਹੇ ਉਹ ਕੰਧਾਂ 'ਤੇ ਲਿਖਿਆ ਹੋਵੇ, ਪਰ ਜ਼ਿਲ੍ਹਾ ਮੋਗਾ ਦੇ ਪਿੰਡ ਰਣਸੀਂਹ ਕਲਾਂ ਵੱਲੋਂ ਨਰਿੰਦਰ ਮੋਦੀ ਦੇ ਸੁਪਨਿਆਂ ਨੂੰ ਸਾਕਾਰ ਕੀਤਾ, ਜਿਹੜਾ ਉਹਨਾਂ ਸਵੱਛ ਭਾਰਤ ਜਿਹੜਾ ਇੱਕ ਨਾਅਰਾ ਦਿੱਤਾ ਸੀ। ਨਰਿੰਦਰ ਮੋਦੀ ਸਾਹਿਬ ਨੇ ਇਨਾਮ ਦਿੱਤਾ, ਲੇਕਿਨ ਹੁਣ ਉਸ ਪੰਚਾਇਤ ਨੇ ਆਪਣਾ ਨਾਮ ਵੀ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਤੇ ਨਾਲ ਜਿਹੜਾ 18 ਲੱਖ ਰੁਪਈਆ ਸੀ ਉਹ ਵੀ ਵਾਪਸ ਕਰ ਦਿੱਤਾ। ਵਜ੍ਹਾ ਕੀ ਆ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਨੌਜਵਾਨ ਸਰਪੰਚ ਨੇ ਪਿੰਡ ਦੇ, ਸ਼ਾਇਦ ਉਹ ਪੰਜਾਬ ਦੇ ਨੌਜਵਾਨ ਸਰਪੰਚ ਹੋਣ, ਮਿੰਟੂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਮਿੰਟੂ ਸਰਪੰਚ ਨਾਲ। ਮਿੰਟੂ ਜੀ, ਬੜੀ ਮਿਹਨਤ ਬਾਅਦ ਇਹ ਇਨਾਮ ਮਿਲਿਆ ਹੋਊਗਾ, ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਮੋਦੀ ਸਰਕਾਰ ਦੇ ਉਹ ਨਾਅਰਿਆਂ ਨੂੰ ਸਾਕਾਰ ਕੀਤਾ। ਉਹ ਜਿੰਨੀ ਉਦੋਂ ਖੁਸ਼ੀ ਸੀ, ਅੱਜ ਓਨਾ ਹੀ ਦੁੱਖ ਮਹਿਸੂਸ ਹੋ ਰਿਹਾ?
<laughs> ਅਸਲ ਵਿੱਚ ਜੀ ਮੈਨੂੰ ਅੱਜ ਦੁੱਖ ਨਹੀਂ ਮਹਿਸੂਸ ਹੋ ਰਿਹਾ, ਮੈਨੂੰ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਪੰਜਾਬ ਦਾ ਪੁੱਤ ਹਾਂ ਤੇ ਕਿਸਾਨ ਦਾ ਪੁੱਤ ਹਾਂ, ਔਰ ਜਿਸ ਕਰਕੇ ਅਸੀਂ ਅੱਜ ਇਹ ਅਵਾਰਡਾਂ ਨੂੰ ਆਪਣੇ ਕਿਸਾਨਾਂ ਲਈ ਔਰ ਪੰਜਾਬ ਖਾਤਰ ਅਸੀਂ ਕੁਰਬਾਨ ਕਰਨ ਆਏ ਹਾਂ।
ਲੱਗਦਾ ਕਿ ਮੋਦੀ ਸਰਕਾਰ ਨੂੰ ਸਮਝ ਲੱਗ ਗਈ ਹੋਊਗੀ ਕਿ ਪੰਜਾਬ ਨਹੀਂ ਪੂਰਾ ਦੇਸ਼ ਜਾਗ ਪਿਆ ਹੈਗਾ ਕਿ ਕਿਸਾਨੀ ਪਹਿਲਾਂ, ਇਨਸਾਨੀਅਤ ਪਹਿਲਾਂ, ਇਨਾਮ ਛੋਟੇ ਨੇ।
ਬਿਲਕੁਲ ਜੀ, ਅਸੀਂ ਪਹਿਲਾਂ ਪੰਜਾਬ ਦੇ ਪੁੱਤ ਹਾਂ, ਅਸੀਂ ਕਿਸਾਨ ਦੇ ਪੁੱਤ ਹਾਂ, ਉਦੋਂ ਬਾਅਦ ਸਾਡੇ ਲਈ ਅਵਾਰਡ, ਉਦੋਂ ਬਾਅਦ ਸਾਡੇ ਜੀਵਨ 'ਚ ਦੌਲਤਾਂ ਸ਼ੋਹਰਤਾਂ ਕੋਈ ਮਾਇਨੇ ਰੱਖਦੀਆਂ। ਇਸ ਕਰਕੇ ਸਾਡੇ ਜੀਵਨ 'ਚ ਸਭ ਤੋਂ ਅਹਿਮੀਅਤ ਰੱਖਣ ਵਾਲੀ ਗੱਲ ਆ ਕਿ ਅਸੀਂ Punjabi ਹਾਂ। ਇਸ ਕਰਕੇ ਮੈਂ Punjabi ਹੋਣ ਦੇ ਨਾਤੇ ਅੱਜ ਆਪਣੇ ਪਿੰਡ ਰਣਸੀਂਹ ਕਲਾਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਅਸੀਂ ਇਹ ਅਵਾਰਡ ਲੈ ਕੇ ਆਏ ਹਾਂ, ਕਿਸਾਨਾਂ ਦੇ ਦਰਬਾਰ ਵਿੱਚ ਲੈ ਕੇ ਆਏ, ਨਾਲ 18 ਲੱਖ ਦੀ ਰਾਸ਼ੀ ਜਿਹੜੇ ਕਿਸਾਨਾਂ ਨੂੰ ਅਸੀਂ ਸਮਰਪਿਤ ਕੀਤੀ ਹੈ ਕਿ ਅਸੀਂ ਸਰਕਾਰ ਨੂੰ ਮੋੜਨ ਆਏ ਹਾਂ।
ਅੱਛਾ, ਇਹ ਦੇਖੋ ਸਭ ਤੋਂ ਵੱਡੀ ਗੱਲ, ਇੱਕ ਮਿਲਿਆ ਸੀ ਨਾਨਾ ਜੀ ਦੇਸ਼ਮੁਖ ਰਾਸ਼ਟਰੀ ਗੌਰਵ ਗ੍ਰਾਮ ਸਭਾ ਪੁਰਸਕਾਰ, ਇਹ ਨਰਿੰਦਰ ਸਿੰਘ ਤੋਮਰ ਵੱਲੋਂ ਦਿੱਤਾ ਗਿਆ ਸੀ। ਦੂਜਾ ਦੀਨ ਦਿਆਲ ਉਪਾਧਿਆ ਪੰਚਾਇਤ ਸਸ਼ਕਤੀਕਰਨ ਪੁਰਸਕਾਰ, ਦੀਨ ਦਿਆਲ ਉਪਾਧਿਆ ਸਾਹਿਬ ਦੀ ਹਰ ਬੀਜੇਪੀ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਲੀਡਰ ਸੌਹਾਂ ਖਾਂਦਾ, ਉਹ ਜਿਹੜਾ ਨਾਮ ਇਹ ਵਾਪਸ ਕਰ ਦਿੱਤਾ ਮਿੰਟੂ ਹੋਣਾਂ ਨੇ। ਇਹ ਤਾਂ ਲੱਗਦਾ ਕਿ ਬਹੁਤ ਸਾਰੀ ਇੱਕ ਲਹਿਰ ਚੱਲ ਗਈ ਆ ਇਨਾਮ ਵਾਪਸ ਕਰਨ ਦੀ, ਤੁਸੀਂ ਤੇ ਰਾਸ਼ੀ ਵੀ ਮੋੜ ਦਿੱਤੀ ਹੈਗੀ ਆ, ਸਰਕਾਰ ਤੇ ਕੋਈ ਪ੍ਰਭਾਵ ਪਏਗਾ?
ਬਿਲਕੁਲ ਜੀ, ਸਾਡੇ ਪੰਜਾਬ ਦੀਆਂ ਮੌਜੂਦ ਹਸਤੀਆਂ ਨੇ ਇਹ ਲਹਿਰ ਸ਼ੁਰੂ ਕੀਤੀ ਸੀ, ਕਿਉਂਕਿ ਹਰੇਕ ਮਨੁੱਖ ਦਾ ਆਪਣਾ ਆਪਣਾ ਤਰੀਕਾ ਰੋਸ ਪ੍ਰਗਟ ਕਰਨ ਦਾ, ਕੋਈ ਬੋਲ ਕੇ ਕਰਦਾ, ਕੋਈ ਚੁੱਪ ਰਹਿ ਕੇ ਕਰਦਾ, ਕੋਈ ਝੰਡਾ ਲਾ ਕੇ ਕਰਦਾ, ਕੋਈ ਨਾਅਰਾ ਮਾਰ ਕੇ ਕਰਦਾ, ਕੋਈ ਅਵਾਰਡ ਵਾਪਸ ਕਰਕੇ ਕਰਦਾ। ਇਸ ਕਰਕੇ ਸਾਡੇ ਪੰਜਾਬ ਦੀਆਂ ਮੌਜੂਦ ਹਸਤੀਆਂ ਨੇ ਇੱਕ ਆਪਣਾ ਵੱਖਰੇ ਢੰਗ ਨਾਲ ਇੱਕ ਜਾਣੀ ਕਿ ਰੋਸ ਦਾ ਇੱਕ ਤਰੀਕਾ ਲੱਭਿਆ ਸੀ।
ਨੇ ਕਦੇ ਰਾਸ਼ਟਰਪਤੀ ਅਵਾਰਡ ਦੇ ਕੇ, ਪਦਮ ਭੂਸ਼ਣ ਦੇ ਕੇ, ਕਦੇ ਅਰਜਨ ਅਵਾਰਡ ਦੇ ਕੇ, ਕਦੇ ਨੈਸ਼ਨਲ ਅਵਾਰਡ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਸੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਰਣਸੀਂਹ ਕਲਾਂ ਪਿੰਡ ਦੀ ਗ੍ਰਾਮ ਪੰਚਾਇਤ ਨੂੰ ਜਿਹੜੇ ਅਵਾਰਡ ਮਿਲੇ ਸੀ, ਅਸੀਂ ਉਸ ਲਹਿਰ ਦੇ ਵਿੱਚ ਹੀ ਆਪਣੇ ਆਪ ਨੂੰ ਸ਼ਾਮਲ ਕੀਤਾ ਕਿ ਸਾਡੇ ਜਿਹੜੀਆਂ ਪੰਜਾਬ ਦੀਆਂ ਮੌਜੂਦ ਹਸਤੀਆਂ ਨੇ ਇਹ ਕੰਮ ਸ਼ੁਰੂ ਕੀਤਾ ਰੋਸ ਪ੍ਰਗਟ ਕਰਨ ਦਾ, ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਈਏ। ਪਰ ਇਸ ਚੰਗੀ ਗੱਲ ਨੂੰ ਮੀਡੀਆ ਨੇ ਜਾਣੀ ਨੈਗੇਟਿਵ ਢੰਗ ਨਾਲ ਉਹਨੂੰ ਦਿਖਾਇਆ, ਜਿਹੜਾ ਕੁਝ ਮੀਡੀਆ ਜਾਣੀ ਕਿ ਉਹਨਾਂ ਲੋਕਾਂ ਦੇ ਹੱਥ 'ਚ ਆ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਹੁਕਮਰਾਨ ਆ ਜਿਹੜੇ ਦੇਸ਼ ਦੇ, ਉਹਨਾਂ ਨੇ ਦਿਖਾਇਆ ਕਿ ਇਹ ਪੰਜਾਬ ਦੇ ਜਿਹੜੀਆਂ ਮੌਜੂਦ ਹਸਤੀਆਂ ਇਕੱਲੇ ਅਵਾਰਡ ਮੋੜ ਰਹੀਆਂ, ਨਾਲ ਇਹ ਰਾਸ਼ੀ ਨਹੀਂ ਮੋੜ ਰਹੀਆਂ। ਔਰ ਮੈਨੂੰ ਇਹ ਗੱਲ ਬੜੀ ਚੁਭੀ ਔਰ ਠੇਸ ਪਹੁੰਚੀ, ਔਰ ਮੈਨੂੰ ਇਸ ਗੱਲ ਨੇ ਮੈਨੂੰ ਸੁੱਤੇ ਪਏ ਨੂੰ ਜਗਾਇਆ ਕਿ ਆਪਾਂ ਪੰਜਾਬ ਦੇ ਪੁੱਤ ਆਂ, ਆਪਾਂ ਪੈਸਿਆਂ ਦੇ ਮੂੰਹ ਨਹੀਂ ਲੱਗਣਾ, ਆਪਾਂ ਦੌਲਤਾਂ ਦੇ ਮੂੰਹ ਲੱਗਣ ਵਾਲੇ ਲੋਕ ਨਹੀਂ। ਇਸ ਕਰਕੇ ਜਿੱਥੇ ਅੱਜ ਪੰਜਾਬ ਦੀ ਐਡੀ ਵੱਡੀ ਲਹਿਰ ਖੜੀ ਹੋਈ ਆ, ਆਪਣਾ ਫਰਜ਼ ਬਣਦਾ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਰੋਸ ਪ੍ਰਗਟ ਕਰਕੇ ਅਸੀਂ ਦੋਨੇ ਅਵਾਰਡ ਜਿਹੜੇ ਕਿਸਾਨਾਂ ਦੇ ਦਰਬਾਰ ਵਿੱਚ ਲੈ ਕੇ ਆਏ, ਨਾਲ 18 ਲੱਖ ਰੁਪਏ ਦੀ ਰਾਸ਼ੀ, ਔਰ ਨਰਿੰਦਰ ਸਿੰਘ ਤੋਮਰ ਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਪੱਤਰ ਵੀ ਜਾਣੀ ਭੇਜਿਆ ਕਿ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਉਹ ਤੋਂ ਅਸੀਂ ਅਕਾਊਂਟ ਨੰਬਰ ਵੀ ਮੰਗਿਆ ਵੀ ਜਿਹਦੇ ਅਕਾਊਂਟ ਦੇ ਵਿੱਚ ਅਸੀਂ ਇਹ ਰਾਸ਼ੀ ਜਾਣੀ ਭੇਜ ਸਕੀਏ। ਔਰ ਦੋਨੇ ਅਵਾਰਡ ਅਸੀਂ ਕਿਸਾਨਾਂ ਨੂੰ ਅੱਜ ਸਮਰਪਿਤ ਕੀਤੇ ਆ।
ਜੀ, ਜਿਹੜੇ ਬਿੱਲ ਨੇ, ਸਰਕਾਰ ਨੇ ਹਲੇ ਕਾਫੀ ਸੋਧਾਂ ਕਰ ਦਿੱਤੀਆਂ ਹੈਗੀਆਂ ਨੇ। ਉਹ ਕਹਿ ਰਹੇ ਕਿ ਮਠਿਆਈ ਤੇ ਲੈ ਗਏ ਤੇ ਹੁਣ ਸਾਡੇ ਕੋਲ ਇਨਾਮ ਦਾ ਡੱਬਾ ਰਹਿ ਗਿਆ ਹੈਗਾ।
ਅਸਲ ਵਿੱਚ ਆ ਜਿਹੜੀਆਂ ਸਰਕਾਰਾਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਇਸ ਕਰਕੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਕੀ ਪੂਰੇ ਦੇਸ਼ ਦੇ ਕਿਸਾਨਾਂ ਨੇ ਇਸ ਆਜ਼ਾਦੀ ਦੀ ਲਹਿਰ ਵਿੱਚ ਉਹਨਾਂ ਨੇ ਸਿਰ ਦਿੱਤੇ ਆ, ਸਿਰ ਵਾਰੇ ਆ। ਔਰ ਜਦੋਂ ਸਾਡਾ ਦੇਸ਼ ਭੁੱਖਮਰੀ ਦਾ ਸ਼ਿਕਾਰ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਮਾਰਿਆ ਸੀ ਤੇ ਵੰਗਾਰਿਆ ਸੀ ਭਾਰਤ ਦੇ ਕਿਸਾਨਾਂ ਨੂੰ, ਔਰ ਨਾਅਰਾ ਮਾਰ ਕੇ ਜੈ ਕਿਸਾਨ ਜੈ ਜਵਾਨ ਦਾ ਨਾਅਰਾ ਮਾਰਿਆ ਸੀ। ਉਹਨੇ ਆਖਿਆ ਸੀ ਕਿ ਅੱਜ ਦੇਸ਼ ਅੱਜ ਭੁੱਖਾ ਸੌਂ ਰਿਹਾ, ਇਹ ਕਿਸਾਨੋ ਹਲ ਚਲਾਓ, ਤੁਸੀਂ ਦਿਨ ਰਾਤ ਇੱਕ ਕਰੋ। ਤੇ ਵਾਕਈ ਫਿਰ ਕਿਸਾਨਾਂ ਨੇ ਆਪਣੇ ਪ੍ਰਧਾਨ ਮੰਤਰੀ ਦੀ ਪਿੱਠ ਨਹੀਂ ਲੱਗਣ ਦਿੱਤੀ, ਆਪਣੇ ਸੁੱਖ ਆਰਾਮ ਤਿਆਗੇ, ਆਪਣੀਆਂ ਸਾਰੀਆਂ ਭਾਵਨਾਵਾਂ ਕੁਰਬਾਨ ਕਰਕੇ, ਆਪਣੇ ਚਾਅ ਕੁਰਬਾਨ ਕਰਕੇ, ਆਪਣੇ ਬੱਚਿਆਂ ਦੇ ਸੁਪਨੇ ਚੁੱਲ੍ਹਿਆਂ 'ਚ ਸਾੜ ਕੇ, ਛਿੱਕੇ ਟੰਗ ਕੇ ਉਹਨਾਂ ਨੇ ਆਪ ਅੱਧੀ ਇਹਨਾਂ ਭੁੱਖੇ ਦੇਸ਼ ਦਾ ਢਿੱਡ ਭਰਿਆ। ਪਰ ਅੱਜ ਉਸ ਹਰੀ ਕ੍ਰਾਂਤੀ ਦੇ ਵਾਰਸਾਂ ਨੂੰ ਆਪਣੀ ਹਰੀ ਕ੍ਰਾਂਤੀ ਬਚਾਉਣ ਦੀ ਖਾਤਰ ਅੱਜ ਸੰਘਰਸ਼ ਲੜਨਾ ਪਾ ਰਿਹਾ, ਦਿੱਲੀ ਮੋਰਚਾ ਲਾਉਣਾ ਪਾ ਰਿਹਾ। ਇਹਨਾਂ ਦਾ ਹੱਕ ਸੀ ਕਿ ਜੇ ਇਹ ਆਰਡੀਨੈਂਸ ਬਣਾਉਣੇ ਸੀ, ਪੂਰੇ ਭਾਰਤ ਦੇ ਕਿਸਾਨਾਂ ਦੀ ਇੱਕ ਕਮੇਟੀ ਬਣਾਈ ਜਾਂਦੀ, ਉਹਨਾਂ ਜਿਹੜੇ ਗਰਾਊਂਡ ਲੈਵਲ ਤੇ ਖੇਤੀ ਕਰਦੇ ਆ, ਉਹਨਾਂ ਖੇਤੀਬਾੜੀ ਜਿਹੜੇ ਕਿਸਾਨ ਸੀ ਜੁੜੇ ਹੋਏ ਆ, ਉਹਨਾਂ ਨੂੰ ਪੁੱਛਿਆ ਜਾਂਦਾ ਕਿਸਾਨਾਂ ਦੇ ਕੀ ਖਦਸ਼ੇ ਆ, ਕੀ ਮਜਬੂਰੀਆਂ ਕਿਸਾਨਾਂ ਦੀਆਂ, ਕੀ ਪੀੜਾਂ ਏ। ਅੱਜ ਪੰਜਾਬ ਦਾ ਕੀ ਪੂਰੇ ਭਾਰਤ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਇਹ ਕਿਹੜੀ ਆਮਦਨ ਵਧਾਉਣ ਦੀ ਗੱਲ ਕਰ ਰਹੇ ਆ? ਹਜੇ ਤੱਕ ਜੇ ਇੰਨੀ ਕਿਸਾਨ ਹਿਤੈਸ਼ੀ ਇਹ ਸਰਕਾਰ ਆ, ਇਹ ਕਿਸਾਨਾਂ ਚਿਰ ਜਿਹੜਾ ਚੜ੍ਹਿਆ ਕਰਜ਼ਾ ਇਹਨੇ ਉਹ ਤਾਂ ਹਜੇ ਮਾਫ ਨਹੀਂ ਕੀਤਾ। ਇਹੋ ਜਿਹੇ ਕੰਮ ਤਾਂ ਇਹਨੇ ਕੀਤੇ ਨਹੀਂ, ਸਗੋਂ ਖੇਤੀਬਾੜੀ ਨਾਲ ਸੰਬੰਧਿਤ ਇਹੋ ਜਿਹੇ ਕਾਲੇ ਕਾਨੂੰਨ ਬਣਾਏ ਜਾ ਰਹੇ ਆ। ਕਦੇ 1 ਕਰੋੜ ਰੁਪਈਆ ਯਾਨੀ ਕਿ ਕਿਸਾਨ ਨੂੰ ਪਰਾਲੀ ਸਾੜਨ ਵਾਲੇ ਨੂੰ ਜੁਰਮਾਨਾ ਕਰਨ ਦੀ ਗੱਲ ਕੀਤੀ ਜਾ ਰਹੀ ਆ।
5 ਸਾਲ ਦੀ ਸਜ਼ਾ ਕੀਤੀ ਜਾ ਰਹੀ ਆ। ਇਹੋ ਜਿਹੇ ਕਾਨੂੰਨ ਬਣਾਏ ਜਾ ਰਹੇ ਆ। ਅਸੀਂ ਚਾਹੁੰਦੇ ਆ ਕਿ ਜਿਹੜੇ ਸਾਡੇ ਕਿਸਾਨਾਂ ਦੀਆਂ ਮੰਗਾਂ, ਇਹ ਮੰਨੀਆਂ ਜਾਣੀਆਂ ਚਾਹੀਦੀਆਂ, ਖੇਤੀ ਆਰਡੀਨੈਂਸ ਪੂਰੇ ਰੱਦ ਹੋਣੇ ਚਾਹੀਦੇ, ਨਵੇਂ ਸਿਰੋਂ ਬਣਨੇ ਚਾਹੀਦੇ ਆ।
ਸਰਕਾਰ ਦੇ ਮੰਤਰੀ, ਬੀਜੇਪੀ ਦੇ ਲੀਡਰ ਕਹਿ ਰਹੇ ਨੇ ਇਹਦੇ 'ਚ ਖਾਲਿਸਤਾਨੀ ਵੀ ਆ ਗਏ ਜੀ, ਇਹਦੇ 'ਚ ਪਾਕਿਸਤਾਨੀ ਵੀ ਆ ਗਏ, ਇਹਦੇ 'ਚ ਚੀਨ ਵਾਲੇ ਵੀ ਆ ਗਏ, ਇਹਦੇ 'ਚ ਨਕਸਲਵਾਦ ਵੀ ਆ ਗਏ ਨੇ। ਕਹਿੰਦੇ ਕਿਸਾਨ ਨਹੀਂ ਹੈ, ਕਿਸਾਨ ਤੇ ਕਹਿੰਦੇ ਕਿ ਬਹੁਤ ਸੋਧਾਂ ਹੋ ਗਈਆਂ, ਸਾਨੂੰ ਘਰ ਜਾ ਲੈਣ ਦਿਓ।
ਅਸਲ ਮਾਇਨੇ 'ਚ ਜੇ ਵੱਡਾ ਭਰਾ ਆਪਦੇ ਛੋਟੇ ਭਰਾ ਨੂੰ, ਜਦੋਂ ਛੋਟਾ ਭਰਾ ਸੁਬਾਹ ਉੱਠਦਾ ਤੇ ਜੁੱਤੀ ਲਾਹ ਕੇ ਸਿਰ 'ਚ 10 ਮਾਰੇ ਛਿੱਤਰ, ਤੇ ਰੋਟੀ ਖਾਣ ਲੱਗੇ ਫੇਰ ਮਾਰੇ, ਸ਼ਾਮ ਨੂੰ ਪੈਣ ਲੱਗਿਆ ਫੇਰ ਮਾਰੇ, ਤੇ ਛੋਟਾ ਭਰਾ ਇੱਕ ਦਿਨ ਆਖੂਗਾ, ਯਾਰ ਮੈਨੂੰ ਅੱਡ ਕਰ ਦੇ। ਇਹ ਜ਼ਬਰਦਸਤੀ ਸਾਨੂੰ ਖਾਲਿਸਤਾਨ ਦੇਣਾ ਚਾਹੁੰਦੇ ਆ, ਜ਼ਬਰਦਸਤੀ ਸਾਨੂੰ ਖਾਲਿਸਤਾਨੀ ਬਣਾਉਣਾ, ਸਾਡੇ ਤੇ ਲੇਬਲ ਲਾਉਣਾ ਚਾਹੁੰਦੇ ਆ। ਅਸੀਂ ਨਹੀਂ ਖਾਲਿਸਤਾਨ ਮੰਗਦੇ, ਇਹ ਸਾਨੂੰ ਦੇਣਾ ਚਾਹੁੰਦੇ ਆ। ਇਹਨਾਂ ਦੀ ਸਾਜ਼ਿਸ਼ ਆ ਇਹ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਦੀ ਕਿ ਖਾਲਿਸਤਾਨੀ ਆ। ਉਹ ਅਸੀਂ ਖਾਲਿਸਤਾਨੀ ਪੰਜਾਬ ਦੇ ਲੋਕ, ਉਹ ਜਿਨ੍ਹਾਂ ਨੇ 86% ਸ਼ਹੀਦੀਆਂ ਦਿੱਤੀਆਂ ਹੋਣ, ਕੁਰਬਾਨੀਆਂ ਕੀਤੀਆਂ ਹੋਣ। ਜਦੋਂ ਦੇਸ਼ ਦਾ ਮਹਾਨ ਨੇਤਾ ਸੁਭਾਸ਼ ਚੰਦਰ ਬੋਸ ਸਟੇਜ ਤੇ ਬੋਲਦਾ, ਉਹ ਵੰਗਾਰਦਾ ਹਿੰਦੁਸਤਾਨ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਉਹ ਆਖਦਾ, ਹਿੰਦੁਸਤਾਨ ਦੇ ਲੋਕੋ, ਤੁਸੀਂ ਮੈਨੂੰ ਖੂਨ ਦਿਓ ਖੂਨ, ਤੁਹਾਨੂੰ ਮੈਂ ਆਜ਼ਾਦੀ ਦਿਊਂ। ਤੇ ਪੰਜਾਬ ਦੇ ਮਰਦਾਂ ਨੇ 86% ਖੂਨ ਦਿੱਤਾ ਹੋਵੇ, ਸਿਰ ਦਿੱਤਾ ਹੋਵੇ, ਇਹ ਅੱਤਵਾਦੀ ਹੋ ਗਏ, ਇਹ ਵੱਖਵਾਦੀ ਹੋ ਗਏ? ਇਹ ਰਾਸ਼ਟਰਵਾਦੀ ਲੋਕ ਆ। ਪੰਜਾਬ ਦੇ ਲੋਕ ਰਾਸ਼ਟਰਵਾਦੀ, ਸਭ ਤੋਂ ਵੱਧ ਦੇਸ਼ ਭਗਤ ਆ। ਇਹਨਾਂ ਨੂੰ ਖੁਸ਼ ਰੱਖਣਾ ਚਾਹੀਦਾ ਸੀ। ਇਹ ਸਿਰ ਦੇਣ ਵਾਲੇ ਲੋਕ ਆ। ਜਦੋਂ ਚੀਨ ਦੀ ਬਾਰਡਰ ਤੇ ਜੰਗ ਲੱਗਦੀ ਆ, ਉਦੋਂ ਪੰਜਾਬ ਦੇ ਬਹਾਦਰ ਸੂਰਮਿਆਂ ਨੂੰ ਵੰਗਾਰਿਆ ਜਾਂਦਾ। ਉਹ ਜਦੋਂ ਪਾਕਿਸਤਾਨ ਨਾਲ ਮੱਥਾ ਲੱਗਦਾ, ਉਦੋਂ ਪੰਜਾਬ ਦੇ ਫੌਜੀਆਂ ਨੂੰ ਵੰਗਾਰਿਆ ਜਾਂਦਾ। ਉਹ ਜਦੋਂ ਸਾਡੇ ਆਪਦੇ ਹੱਕਾਂ ਦੀ ਗੱਲ ਹੁੰਦੀ ਆ, ਉਦੋਂ ਸਾਡੇ ਨਾਲ ਇਹੋ ਜਿਹਾ ਵਰਤਾਰਾ ਕੀਤਾ ਜਾਂਦਾ, ਸਾਨੂੰ ਅੱਤਵਾਦੀ, ਵੱਖਵਾਦੀ ਕਿਹਾ ਜਾਂਦਾ। ਜਿਵੇਂ ਉਰਦੂ ਦਾ ਮਹਾਨ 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 ਸ਼ਾਇਰ ਡਾਕਟਰ ਮੁਹੰਮਦ ਇਕਬਾਲ ਕਹਿੰਦਾ, ਉਹ ਕਹਿੰਦਾ ਕਿ जब इस गुलिस्तान को पड़ी लहू की ज़रूरत, सबसे पहले हमारी गर्दन कटी, फिर भी कहते हैं हमको ये अहले चमन, ये हमारा चमन है, तुम्हारा नहीं। ਕਹਿੰਦਾ, बात होती गुलों तक तो सह लेते हम, अब तो कांटों पर भी हक हमारा नहीं। ਉਹ ਕਹਿੰਦਾ ਜੇ ਫੁੱਲਾਂ ਤੱਕ ਹੀ ਇਹ ਕਹਿੰਦੇ ਵੀ ਸਾਡਾ ਫੁੱਲਾਂ ਤੇ ਹੱਕ ਆ, ਉਹ ਅਸੀਂ ਮੰਨ ਲੈਂਦੇ, ਉਹ ਹੁਣ ਤਾਂ ਸਾਡਾ ਕੰਡਿਆਂ ਤੇ ਵੀ ਹੱਕ ਨਹੀਂ। ਅੱਜ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਕਿਸਾਨ ਇਹ ਮਹਿਸੂਸ ਕਰ ਰਹੇ ਆ ਕਿ ਸਾਡਾ ਕੰਡਿਆਂ ਤੇ ਵੀ ਹੱਕ ਨਹੀਂ। ਅੱਜ ਸਾਰਾ ਕੁਝ ਹੀ ਸਾਡੇ ਤੋਂ ਖੋਹ ਕੇ, ਸਾਡੀ ਖੇਤੀ ਵੀ ਖੋਹ ਕੇ ਅੱਜ ਉਹਨਾਂ ਹੱਥਾਂ, ਵਪਾਰੀਆਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੇ ਆ। ਇੱਥੋਂ ਸਿੱਧ ਹੁੰਦਾ ਕਿ ਇਹ ਦੇਸ਼ ਦੀ ਸਰਕਾਰ, ਇਹ ਵਪਾਰੀ ਲੋਕਾਂ ਦੀ ਸਰਕਾਰ ਆ, ਇਹ ਲੋਕਾਂ ਦੀ ਸਰਕਾਰ ਨਹੀਂ, ਇਹ ਕਿਸਾਨਾਂ ਦੀ ਸਰਕਾਰ। ਉਹਨਾਂ ਦੇ ਹੱਥਾਂ ਵਿੱਚ ਸਾਡਾ ਮਾਲ ਦੇਣਾ ਚਾਹੁੰਦੇ ਆ। ਜਿਹੜੇ ਅਨਾਜ ਨੂੰ ਕਿਸਾਨ ਪੋਹ ਦੀਆਂ ਰਾਤਾਂ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪਾਲਦਾ, ਉਹ ਫਸਲਾਂ ਨੂੰ ਇਹ ਵਪਾਰੀਆਂ ਤੱਕ ਦੇਣਾ ਚਾਹੁੰਦੇ ਆ। ਸਾਨੂੰ ਇਸ ਗੱਲ ਦਾ ਦੁੱਖ ਆ। ਅਸੀਂ ਉਸ ਰੋਸ ਵਜੋਂ ਇਹ ਅਵਾਰਡ ਅੱਜ ਕਿਸਾਨਾਂ ਦੇ ਦਰਬਾਰ ਵਿੱਚ ਲੈ ਕੇ ਆਏ ਆ।
ਅੱਛਾ ਮਿੰਟੂ ਜੀ, ਤੁਹਾਨੂੰ ਲੱਗਦਾ ਕਿ ਕਾਫੀ ਅਮੈਂਡਮੈਂਟ ਹੋ ਗਈਆਂ, ਕਿ ਅਮੈਂਡਮੈਂਟ ਤੇ ਸਾਨੂੰ ਚਾਹੀਦੀ ਨਹੀਂ ਹੈਗੀ, ਸਾਨੂੰ ਤਾਂ ਬਿੱਲ ਵਾਪਸ ਚਾਹੀਦੇ ਨੇ, ਕਿ ਜਾਂ ਅਮੈਂਡਮੈਂਟ ਬਹੁਤ ਹੋ ਗਈਆਂ ਨੇ ਕਿ ਇਹ ਸੰਘਰਸ਼ ਖਤਮ ਹੋ ਜਾਣਾ ਚਾਹੀਦਾ?
ਅਸਲ ਵਿੱਚ ਕਿਉਂਕਿ ਮੈਂ ਇੱਕ ਬਹੁਤ ਛੋਟਾ ਬੰਦਾ ਹਾਂ, ਕਿਉਂਕਿ ਮੈਂ ਆਪਣੇ ਆਪ 'ਚ ਮਹਿਸੂਸ ਵੀ ਕਰਦਾ ਕਿ ਸ਼ਾਇਦ ਮੈਨੂੰ ਉਨੀ ਜਾਣਕਾਰੀ ਨਾ ਹੋਵੇ, ਪਰ ਜਿਸ ਕਿਸਮ ਦੀ, ਜਿਸ ਕਦਰ ਮੇਰੇ ਕਿਸਾਨ ਔਰ ਮੇਰੇ ਕਿਸਾਨ ਲੀਡਰਾਂ ਨੂੰ ਇਸ ਆਰਡੀਨੈਂਸ ਬਿੱਲਾਂ ਦੀ ਜਾਣਕਾਰੀ ਆ, ਜੇ ਉਹ ਮਹਿਸੂਸ ਕਰਦੇ ਆ ਕਿ ਆ ਰੱਦ ਹੋਣੇ ਚਾਹੀਦੇ, ਤੇ ਮੈਂ ਮਹਿਸੂਸ ਕਰਦਾ ਕਿ ਰੱਦ ਹੋਣੇ ਚਾਹੀਦੇ ਆ। ਬਿਲਕੁਲ ਇਹਨਾਂ 'ਚ ਸੋਧ ਨਹੀਂ ਹੋਣੀ ਚਾਹੀਦੀ, ਨਵੇਂ ਸਿਰੋਂ ਬਣਨੇ ਚਾਹੀਦੇ ਆ।
ਕਹਿ ਰਹੇ ਕਿਸਾਨ ਕਹਿ ਰਹੇ ਕਿ ਬਹੁਤ ਹੋ ਗਈਆਂ ਮੀਟਿੰਗਾਂ, ਸਰਕਾਰ ਨੇ ਲਾਰੇ ਲੱਪੇ ਲਾਉਣੇ, ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ। ਇਹ ਦੇਸ਼ ਦਾ ਪਹਿਲਾ ਅੰਦੋਲਨ ਹੋਊਗਾ ਜਿੱਥੇ ਜੋਸ਼ ਔਰ ਹੋਸ਼ ਆ ਔਰ ਕੋਈ ਵਾਇਲੈਂਸ ਨਹੀਂ ਹੋਈ। ਪਰ ਜਿਸ ਤਰ੍ਹਾਂ ਦੀਆਂ ਬੀਜੇਪੀ ਦੇ ਲੀਡਰਾਂ ਦੀਆਂ ਬਿਆਨ ਨੇ, ਜਿਸ ਤਰ੍ਹਾਂ ਤੁਸੀਂ ਟਿੱਪਣੀਆਂ ਵੀ ਕੀਤੀਆਂ, ਤਾਂ ਲੱਗਦਾ ਕਿ ਸਰਕਾਰ ਚਾਹੁੰਦੀ ਨਹੀਂ ਹੈਗੀ, ਨੱਕ ਦਾ ਸਵਾਲ ਕਰਕੇ ਬਣਾ ਕੇ ਬੈਠੀ ਸਰਕਾਰ।
ਅਸਲ ਵਿੱਚ ਜਿਹੜਾ ਮੈਂ ਮਹਿਸੂਸ ਕੀਤਾ, ਜਿੰਨੇ ਦਿਨਾਂ ਦਾ ਮੈਂ ਇੱਥੇ ਦਿੱਲੀ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਆ, ਰਹਿ ਰਿਹਾ, ਉਦੋਂ ਦਾ ਮੈਂ ਇਹੀ ਮਹਿਸੂਸ ਕੀਤਾ, ਇਹ ਗਰੂਰ ਦੀ ਤੇ ਤਕੱਬਰ ਦੀ, ਇਹ ਗਰੂਰ ਤੇ ਜਨੂਨ ਦੀ ਲੜਾਈ ਹੈ। ਇਹ ਜਿਹੜਾ ਤਕੱਬਰ ਕਰਦੇ ਆ ਆਪਣੀ ਹਕੂਮਤ ਦਾ, ਇਹਨਾਂ ਨੂੰ ਭੁਲੇਖਾ। ਇਹ ਲੋਕ ਤਕੱਬਰ ਤੋੜ ਦਿੰਦੇ ਆ, ਇਹ ਵੱਡੇ ਵੱਡੇ ਹੁਕਮਰਾਨਾਂ ਦਾ ਗਰੂਰ ਤੋੜ ਦਿੰਦੇ ਆ। ਜਿਵੇਂ ਕਿਸੇ ਸ਼ਾਇਰ ਨੇ ਆਖਿਆ ਕਿ तुझसे पहले जो शख्स गद्दी नशीन था, उसको भी खुदा होने का इतना ही यकीन था। ਇਹ ਦਿੱਲੀ ਦੇ ਤਖਤੇ ਤੇ ਇਹੋ ਜਿਹੇ ਬਹੁਤ ਹੁਕਮਰਾਨ ਆ ਕੇ ਗਏ ਆ, ਉਹ ਜਿਹੜੇ ਕਹਿੰਦੇ ਸੀ ਸਾਡੇ ਪੁੱਛੇ ਤੋਂ ਬਿਨਾਂ ਸੂਰਜ ਛਿਪਦਾ ਨਹੀਂ, ਚੜ੍ਹਦਾ ਨਹੀਂ, ਉਹ ਇੱਥੋਂ ਵੀ ਚਲੇ ਗਏ। ਉਹ ਜਿਹੜਾ ਔਰੰਗਜ਼ੇਬ ਕਹਿੰਦਾ ਸੀ ਕਿ ਅਸੀਂ ਸਿੱਖਾਂ ਨੂੰ, ਪੰਜਾਬ ਨੂੰ ਖਤਮ ਕਰ ਦਾਂਗੇ, ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਰਕੇ ਖਤਮ ਕਰ ਦਾਂਗੇ, ਔਰੰਗਜ਼ੇਬ ਦੀ ਮੜ੍ਹੀ ਤੇ, ਔਰੰਗਜ਼ੇਬ ਦੀ ਮੜ੍ਹੀ ਤੇ ਅੱਜ ਕੋਈ ਦੀਵਾ ਨਹੀਂ ਜਗਾਉਂਦਾ। ਅੱਜ ਗੁਰੂ ਤੇਗ ਬਹਾਦਰ, ਮਤੀ ਦਾਸ, ਸਤੀ ਦਾਸ ਨੂੰ ਅੱਜ ਸਾਰੀ ਦੁਨੀਆ ਯਾਦ ਕਰਦੀ ਆ। ਸੱਚ ਖਾਤਰ ਜਿਹੜੇ ਲੜਦੇ ਆ ਲੜਾਈ, ਲੋਕ ਉਹਨਾਂ ਨੂੰ ਯਾਦ ਰੱਖਦੇ ਆ। ਜਿਹੜੇ ਵਪਾਰੀਆਂ ਖਾਤਰ, ਡਾਕੂਆਂ ਖਾਤਰ ਕੰਮ ਕਰਨ, ਉਹਨਾਂ ਨੂੰ ਯਾਦ ਨਹੀਂ ਰੱਖਦੇ। ਇਸ ਕਰਕੇ ਗੌਰਮੈਂਟ ਨੂੰ ਸਬਕ ਸਿੱਖਣਾ ਚਾਹੀਦਾ ਕਿ ਜਿਹੜੇ ਕਿਸਾਨ ਬੈਠੇ ਆ, ਤੁਹਾਡੇ ਕਿਸਾਨ ਆ, ਕਿਸਾਨਾਂ ਕਰਕੇ ਤੁਹਾਨੂੰ ਜਿਉਣਾ ਚਾਹੀਦਾ, ਕਿਸਾਨਾਂ ਲਈ ਕੰਮ ਕਰੋ। ਉਹ ਜਦੋਂ ਪੂਰੀ ਦੁਨੀਆ ਦੀ ਇਕਨੋਮੀ ਡਿੱਗ ਪਈ, ਜਦੋਂ ਅਰਥਚਾਰਾ ਡਿੱਗ ਪਿਆ, ਦੁਨੀਆ ਅਮਰੀਕਾ ਵਰਗੇ ਦੇਸ਼ ਡਾਊਨ ਹੋ ਰਹੇ ਸੀ ਇਕਨੋਮੀ 'ਚ, ਉਹ ਉਦੋਂ ਸਾਡਾ ਦੇਸ਼ ਨਹੀਂ ਡਿੱਗਿਆ। ਉਹਦਾ ਕਾਰਨ ਸੀ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜਾ ਸਿੱਖਾਂ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨੇ ਆਖਿਆ, ਕਿਸੇ ਨੇ ਪੁੱਛਿਆ ਕਿ ਭਾਰਤ ਦੀ ਇਕਨੋਮੀ ਕਿਉਂ ਨਹੀਂ ਡਿੱਗੀ? ਉਹ ਕਹਿੰਦਾ ਭਾਰਤ ਨੂੰ ਦੋ ਬਲਦ ਜੁੜੇ ਹੋਏ ਆ, ਕੱਲੇ ਵਪਾਰੀਆਂ ਦਾ ਬਲਦ ਨਹੀਂ, ਦੂਜਾ ਬਲਦ ਇੱਥੋਂ ਦੇ ਕਿਰਤੀ ਲੋਕਾਂ ਦਾ, ਦੂਜਾ ਬਲਦ ਇੱਥੇ ਹਲ ਚਲਾਉਣ ਵਾਲੇ ਲੋਕ ਕਿਸਾਨਾਂ ਦਾ, ਕਿ ਜਿਹਦੇ ਕਰਕੇ ਭਾਰਤ ਦੇਸ਼ ਖੇਤੀ ਪ੍ਰਧਾਨ ਦੇਸ਼ ਆ, ਖੇਤੀ ਪ੍ਰਧਾਨ। ਇਸ ਕਰਕੇ ਕਿਸਾਨਾਂ ਦਾ ਦੇਸ਼ ਹੋਣ ਕਰਕੇ ਇਹਦੀ ਇਕਨੋਮੀ ਨਹੀਂ ਡਿੱਗਣ ਦਿੱਤੀ ਇੱਥੇ ਕਦੇ ਵੀ ਸਾਡੇ ਕਿਸਾਨਾਂ ਨੇ। ਉਹ ਅੱਜ ਉਹ ਬਹਾਦਰ ਲੋਕਾਂ ਨੂੰ ਯਾਰ ਜਲੀਲ ਕੀਤਾ ਜਾਂਦਾ, ਅੱਜ ਉਹਨਾਂ ਤੇ ਇਹੋ ਜਿਹੇ ਲੇਬਲ ਲਾਏ ਜਾਂਦੇ, ਉਹਨਾਂ ਨੂੰ ਜਲੀਲ ਕਰਕੇ ਅੱਜ ਇਹੋ ਜਿਹੀਆਂ ਗੱਲਾਂ ਚਲਾਈਆਂ ਜਾ ਰਹੀਆਂ। ਸਗੋਂ ਹੱਕ ਦੇਣਾ ਚਾਹੀਦਾ ਸੀ, ਪ੍ਰਧਾਨ ਮੰਤਰੀ ਦਾ ਹੱਕ ਸੀ ਉਹ ਵਿੱਚ ਆ ਕੇ ਕਿਸਾਨਾਂ ਦਾ ਬਹਿੰਦਾ। ਜੇ ਕਿਸਾਨਾਂ ਦਾ, ਜੇ ਲੋਕਾਂ ਦਾ ਪ੍ਰਧਾਨ ਮੰਤਰੀ ਸੀ, ਇੱਥੇ ਗੱਲਾਂ ਉਡਾਉਂਦੀਆਂ ਕਿ ਉਹਦਾ ਵਿਰੋਧ ਹੁੰਦਾ। ਵਿਰੋਧ ਕਿਵੇਂ ਹੁੰਦਾ? ਅਸੀਂ ਉਹਨੂੰ ਵੋਟਾਂ ਪਾ ਕੇ ਲੋਏ ਲੋਕਾਂ ਨੇ ਉਹਨੂੰ ਪ੍ਰਧਾਨ ਮੰਤਰੀ ਦੇ ਤਖਤੇ ਤੇ ਬਹਾਇਆ।
ਇਹ ਸਾਡੀ ਗੱਲ ਸੁਣਦਾ। ਅਸੀਂ ਉਹਨੂੰ ਗੱਲ ਦੱਸਣ ਆਏ, ਉਹਦੇ ਨਾਲ ਲੜਨ ਥੋੜਾ ਆਏ ਆ। ਅਸੀਂ ਗੱਲ ਕਰਨ ਆਏ ਆ ਉਹਦੇ ਨਾਲ। ਅਸੀਂ ਉਹਨੂੰ ਕਹਿਣ ਆਏ ਆ ਕਿ ਤੁਹਾਡੇ ਕਿਸਾਨ ਇਹ ਪੀੜ ਮਹਿਸੂਸ ਕਰ ਰਹੇ ਆ, ਤੁਹਾਡਾ ਜਿਹੜਾ ਕਾਨੂੰਨ ਬਣਾਇਆ ਗਿਆ ਇਹਨੂੰ ਵਾਪਸ ਕਰੋ। ਜਿਹੜੀ ਚੀਜ਼ ਕਿਸਾਨ ਚਾਹੁੰਦਾ ਹੀ ਨਹੀਂ, ਉਹ ਕਿਉਂ ਧੱਕੇ ਨਾਲ ਸਾਨੂੰ ਖੀਰ ਖਵਾਈ ਜਾ ਰਹੀ ਆ ਯਾਰ? ਜੇ ਕਿਸਾਨ ਨੂੰ ਲੋੜ ਆ, ਤੁਹਾਡੇ ਤੋਂ ਮੰਗ ਕੇ ਕਰ ਲੂ। ਕਿਸਾਨ ਇਹ ਕਹਿ ਰਿਹਾ ਸਾਨੂੰ ਡੀਜ਼ਲ ਅੱਧੇ ਰੇਟ ਤੇ ਮਿਲਣਾ ਚਾਹੀਦਾ, ਸਾਨੂੰ ਬੀਜ ਫ੍ਰੀ ਮਿਲਣੇ ਚਾਹੀਦੇ ਆ, ਖੇਤੀਬਾੜੀ ਨਾਲ ਦਵਾਈਆਂ, ਜਿਹੜੇ ਸਾਡੀਆਂ ਖਾਦਾਂ, ਉਹ ਸਾਨੂੰ ਸਬਸਿਡੀ ਤੇ ਮਿਲਣੀਆਂ ਚਾਹੀਦੀਆਂ, ਸਾਨੂੰ ਸੰਦ ਜਾਣੀ ਫ੍ਰੀ ਮਿਲਣੇ ਚਾਹੀਦੇ ਆ ਯਾਰ। ਉਹ ਤੁਸੀਂ ਇਹੋ ਜਿਹੀਆਂ ਗੱਲਾਂ ਤਾਂ ਨਹੀਂ ਕਰ ਰਹੇ, ਉਲਟਾ ਜਿਹੜੀਆਂ ਮੰਗਾਂ ਅਸੀਂ ਮੰਗ ਹੀ ਨਹੀਂ ਰਹੇ, ਸਾਨੂੰ ਉਹ ਤੁਸੀਂ ਚੀਜ਼ਾਂ ਸਾਨੂੰ ਧੱਕੇ ਨਾਲ ਥੋਪ ਰਹੇ ਆ ਯਾਰ। ਔਰ ਜੇ ਅਸੀਂ ਉਹ ਨਹੀਂ ਬਰਦਾਸ਼ਤ ਕਰ ਰਹੇ, ਝੱਲ ਰਹੇ, ਮਹਿਸੂਸ ਕਰ ਰਹੇ ਆ ਕਿ ਤੁਸੀਂ ਕਿਸਾਨਾਂ ਦੇ ਗਲ ਦੇ ਵਿੱਚ ਰੱਸਾ ਪਾ ਰਹੇ ਆ ਸਾਨੂੰ ਮਾਰਨ ਦੀ ਖਾਤਰ, ਫੇਰ ਅਸੀਂ ਮਰੇ ਵੇ ਤਾਂ ਹੈਗੇ ਹੀ ਆ, ਅਸੀਂ ਮਰੇ ਵੇ ਤਾਂ ਹੈਗੇ ਆ। ਅਸੀਂ ਤਾਂ ਇੱਥੇ ਰੋਸ ਕਰਨ ਆਏ ਆ। ਪਰ ਮੈਨੂੰ ਇਸ ਗੱਲ ਦੀ ਆਸ ਆ ਕਿ ਅਸੀਂ ਪੰਜਾਬ ਦੇ ਬਹਾਦਰ ਲੋਕ ਅੱਜ ਜਿਹੜੀ ਇਹ ਅਗਵਾਈ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਕਰ ਰਹੇ ਆ, ਪੰਜਾਬ ਦੇ ਕਿਸਾਨ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਪਹਿਲਾਂ ਸਿਰ ਦਿੱਤੇ ਆ, ਉਹਦੇ ਵਿੱਚ ਮੋਹਰੀ ਭੂਮਿਕਾ ਨਿਭਾਈ ਆ। ਅੱਜ ਫੇਰ ਅੱਜ ਇੱਕ ਆਜ਼ਾਦੀ ਆਪਣੇ ਹੱਕਾਂ ਲਈ ਦੇਸ਼ ਦੇ ਵਿੱਚ ਲੜੀ ਜਾ ਰਹੀ ਹੈ, ਗੋਰਿਆਂ ਨਾਲ ਨਹੀਂ, ਆਪਣਿਆਂ ਨਾਲ ਲੜੀ ਜਾ ਰਹੀ ਆ। ਉਹਦੇ ਵਿੱਚ ਵੀ ਅੱਜ ਪੰਜਾਬ ਅੱਜ ਮੂਹਰੇ ਛਾਲ ਮਾਰ ਕੇ ਕੁੱਦਿਆ ਹੋਇਆ, ਉਹ ਨਫਾ ਨੁਕਸਾਨ ਨਹੀਂ ਸੋਚਦਾ। ਜਿਵੇਂ ਅੱਜ ਲੋਕ ਕਹਿੰਦੇ ਆ ਕਿ ਇੱਥੇ ਆਹ ਹੋ ਜੂ, ਜਾਂ ਹੋ ਜੂ, ਇੱਥੇ ਇਹ ਗੱਲਾਂ ਨਹੀਂ ਸੋਚਦੇ, ਕਿਉਂਕਿ ਪੰਜਾਬ ਦੇ ਲੋਕ ਜਜ਼ਬਾਤੀ ਲੋਕ ਆ। ਇਹ ਜਜ਼ਬਾਤਾਂ ਨਾਲ ਫੈਸਲੇ ਕਰਦੇ ਆ, ਇਹਨਾਂ ਦੇ ਫੈਸਲੇ ਜਜ਼ਬਾਤਾਂ ਨਾਲ, ਦਿਲ ਨਾਲ ਹੁੰਦੇ ਆ। ਇਹ ਦਿਲਦਾਰ ਲੋਕ ਆ। ਇਸ ਕਰਕੇ ਨਾ ਦਿਲਦਾਰ ਲੋਕਾਂ ਨੂੰ ਮੋਦੀ ਨੂੰ ਚਾਹੀਦਾ ਸੀ ਇਹ ਦਿਲਦਾਰਾਂ ਦੇ ਦਿਲ ਲੁੱਟਦਾ, ਇਹਨਾਂ ਨੂੰ ਖੁਸ਼ ਕਰਕੇ ਇੱਥੋਂ ਭੇਜਦਾ, ਤਾਂ ਜੋ ਅਸੀਂ ਇਹਦੀਆਂ ਬਾਤਾਂ ਪਾਉਂਦੇ ਕਿ ਸਾਡਾ ਇਹੋ ਜਿਹਾ ਪ੍ਰਧਾਨ ਮੰਤਰੀ ਆ। ਪਰ ਅੱਜ ਸਾਨੂੰ ਦੁੱਖ ਆ ਕਿ ਸਾਡੇ ਕਿਸਾਨ ਅੱਜ ਸੜਕਾਂ ਤੇ ਰੋਲ ਰਹੇ ਆ, ਸਾਡੇ ਨਿੱਕੇ ਨਿੱਕੇ ਬੱਚੇ, ਬੀਬੀਆਂ, ਮਾਵਾਂ ਸਾਡੇ ਨਾਲ ਰੋਲ ਰਹੀਆਂ, ਸਾਡੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਸਗੋਂ ਇਸ ਜਾਣ ਬੁੱਝ ਕੇ ਇਸ ਧਰਨੇ ਨੂੰ, ਸਾਡੇ ਇਸ ਮੋਰਚੇ ਨੂੰ ਲੰਬਾ ਕੀਤਾ ਜਾ ਰਿਹਾ, ਕਿਉਂਕਿ ਚਾਹੁੰਦੇ ਆ ਕਿ ਇਹ ਪਤਾ ਨਹੀਂ ਇਹ ਜਾਣੀ ਕਿ ਪਾਲੇ ਤੋਂ ਠਰਦੇ ਹੋਏ ਭੱਜ ਜਾਣਗੇ। ਉਹ ਜਿਹਦੇ ਪਿਓ ਨੂੰ ਸਰਸਾ ਨਹੀਂ ਠਾਰ ਸਕੀ ਪੋਹ ਮਾਘ ਦੀਆਂ ਰਾਤਾਂ 'ਚ, ਉਹ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਆਂ, ਉਹ ਸਾਨੂੰ ਸਰਸਾ ਨਹੀਂ ਠਾਰ ਸਕੀ, ਸਾਨੂੰ ਪੋਹ ਦਾ ਪਾਲਾ ਕਿਵੇਂ ਠਾਰ ਲੂ? ਉਹ ਤੈਨੂੰ ਭੁਲੇਖਾ। ਉਹ ਅਸੀਂ ਤਾਂ ਵੱਟਾਂ ਤੇ ਪੈਣ ਵਾਲੇ ਲੋਕ ਆ ਕਿਸਾਨ। ਉਹ ਅਸੀਂ ਤਾਂ ਪੋਹ ਮਾਘ ਦੀਆਂ ਠੰਡੀਆਂ ਰਾਤਾਂ 'ਚ ਅਸੀਂ ਕਣਕਾਂ ਨੂੰ ਪੁੱਤਾਂ ਵਾਂਗੂ ਪਾਲਣ ਵਾਲੇ ਲੋਕ ਆ। ਉਹ ਤੈਨੂੰ ਭੁਲੇਖਾ ਹੋਊ, ਮਹਿਲਾਂ 'ਚ ਰਹਿਣ ਵਾਲੇ ਨੂੰ ਪਾਲਾ ਲੱਗਦਾ ਹੋਊ, ਸਾਨੂੰ ਕਿੱਥੇ ਪਾਲਾ ਲੱਗਦਾ? ਸਾਡੇ ਨੌਜਵਾਨ ਤਾਂ ਪਾਲੇ ਨੂੰ ਲਾਹੁਣ ਦੀ ਖਾਤਰ ਇੱਥੇ ਭੰਗੜੇ ਪਾਉਂਦੇ ਆ ਕਿ ਤਾਂ ਜੋ ਸਾਨੂੰ ਪਾਲਾ ਨਾ ਲੱਗੇ। ਸਾਡੇ ਤੋਂ ਠੰਡ ਵੀ ਡਰਦੀ ਆ, ਸਾਡੇ ਤੋਂ ਇਹ ਜ਼ਾਲਮ ਸਰਕਾਰ ਵੀ ਡਰਦੀ ਆ।
ਅੱਛਾ, ਇੱਕ ਹੋਰ ਹੈ, ਤੁਸੀਂ ਕਹੋ ਕਿ ਕਾਫੀ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਦੇ, ਇਤਿਹਾਸ ਨੂੰ ਚੰਗੀ ਚੰਗੀ ਤਰ੍ਹਾਂ ਸਮਝਦੇ। ਮੁਗਲ ਕਾਲ ਤੋਂ ਲੈ ਕੇ ਹੁਣ ਤੱਕ ਦਿੱਲੀ ਨੇ ਪੰਜਾਬ ਨਾਲ ਇਨਸਾਫ ਨਹੀਂ ਕੀਤਾ।
ਬਿਲਕੁਲ ਜੀ, ਦਿੱਲੀ ਹਮੇਸ਼ਾ ਹੀ ਮੈਂ ਮਹਿਸੂਸ ਕਰਦਾ, ਜਿੰਨੀ ਮੈਂ ਤਵਾਰੀਖ ਹੁਣ ਤੱਕ ਪੜ੍ਹੀ ਆ, ਦਿੱਲੀ ਦੇ ਤਖਤੇ ਤੇ ਬੈਠਣ ਵਾਲਾ ਹੁਕਮਰਾਨ ਹਮੇਸ਼ਾ ਹੀ ਪੰਜਾਬ ਦੇ ਨਾਲ ਟੇਢੀ ਨਿਗਾਹ ਨਾਲ ਵੇਖਦਾ ਰਿਹਾ ਹਮੇਸ਼ਾ ਹੀ, ਪਰ ਉਹਨੂੰ ਹਮੇਸ਼ਾ ਹੀ ਪੰਜਾਬ ਦੇ ਬਹਾਦਰ ਲੋਕਾਂ ਨੇ ਸਬਕ ਸਿਖਾਇਆ। ਪੰਜਾਬ ਦੇ ਬਹਾਦਰ ਲੋਕਾਂ ਨੇ ਉਹਨੂੰ ਦੱਸਿਆ ਕਿ ਜਦੋਂ ਤੁਸੀਂ ਲੋਕਾਂ ਦੇ ਉਲਟ ਲੜਾਈ ਲੜੋਗੇ, ਜਦੋਂ ਲੋਕਾਂ ਦਾ ਗਲਾ ਘੁੱਟੋਗੇ, ਉਦੋਂ ਫਿਰ ਪੰਜਾਬ ਦੇ ਲੋਕ ਉਸ ਜ਼ੁਲਮ ਔਰ ਜ਼ਾਲਮ ਦੇ ਵਿਰੁੱਧ ਖੜਦੇ ਰਹੇ ਆ।
ਉਹ ਕਹਿ ਰਹੇ ਜੇ ਬਿੱਲ ਮਾੜੇ ਹੈਗੇ ਨੇ ਤੇ ਰਹਿ ਗਏ 4 ਸਾਲ, ਵੋਟਾਂ ਪਾ ਕੇ ਜੋ ਮਰਜ਼ੀ ਕਰ ਦਿਓ ਜੀ।
ਬਿਲਕੁਲ ਜੀ, ਅਸੀਂ ਉਦੋਂ ਵੀ ਤਖਤਾ ਪਲਟਾਵਾਂਗੇ, ਪਰ ਅਸੀਂ ਜੇ ਹੁਣ ਸਾਨੂੰ ਹੁਣੇ ਹੀ ਸਾਡਾ ਗਲ ਘੁੱਟਿਆ ਜਾਊ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਪਰ ਤੁਹਾਨੂੰ ਲੱਗਦਾ ਕਿ ਮਹਿਸੂਸ ਜਿੱਦਾਂ ਤੁਸੀਂ ਮਹਿਸੂਸ ਕਰ ਰਹੇ, ਸਾਰੇ ਮਹਿਸੂਸ ਕਰ ਰਹੇ ਹੈਗੇ ਨੇ ਕਿ ਜੇ ਤੁਹਾਡੇ ਵਰਗੇ ਨੌਜਵਾਨ ਜਿਹੜੇ ਕੈਨੇਡਾ ਛੱਡ ਕੇ, ਜਿਨ੍ਹਾਂ ਨੇ ਆਪਣੇ ਪਿੰਡ ਨੂੰ ਚੰਡੀਗੜ੍ਹ ਬਰਾਬਰ ਸੋਹਣਾ ਬਣਾ ਦਿੱਤਾ ਹੈਗਾ, ਤੇ ਜੇ ਅਵਾਰਡ ਵਾਪਸ ਕਰਨਗੇ ਜਿਹੜੇ ਨੌਜਵਾਨ ਨੇ, ਸਰਕਾਰ ਉਹਨਾਂ ਦਾ ਹੌਸਲਾ ਢਾਹ ਰਹੀ ਹੈਗੀ।
ਬਿਲਕੁਲ ਜੀ, ਇਹ ਮੈਨੂੰ ਬਹੁਤ ਖਦਸ਼ਾ ਹੋਇਆ। ਕੱਲ ਕਿਸੇ ਪੱਤਰਕਾਰ ਨੇ ਆਖਿਆ, ਤੈਨੂੰ ਆਉਣ ਵਾਲੇ ਦਿਨਾਂ 'ਚ ਮਿੰਟੂ ਸਰਪੰਚ ਤੇਰੇ ਤੇ ਕਾਨੂੰਨੀ ਕਾਰਵਾਈਆਂ ਕਰੂਗੀ ਸਰਕਾਰ, ਕਿਉਂਕਿ ਸਰਕਾਰ ਦੇ ਜਦੋਂ ਉਲਟ ਬਗਾਵਤੀ ਬਾਗੀ ਲੋਕ ਕੋਈ ਬਗਾਵਤਾਂ ਕਰਦੇ ਆ ਤੇ ਉਹਨਾਂ ਉੱਤੇ ਉਲਟੀਆਂ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ। ਤੇ ਮੈਂ ਮਹਿਸੂਸ ਕਰਦਾ ਕਿ ਇਸ ਤਰ੍ਹਾਂ ਦੇ ਮੇਰੇ ਉੱਤੇ ਵੀ ਜ਼ਬਰ ਜ਼ੁਲਮ ਹੋ ਸਕਦਾ, ਮੇਰੇ ਪਿੰਡ ਨੂੰ ਵਿਤਕਰੇ ਦਾ ਸ਼ਿਕਾਰ ਹੋ ਸਕਦਾ, ਸਾਡੇ ਨਾਲ ਧੱਕੇਸ਼ਾਹੀਆਂ ਵੀ ਹੋਣਗੀਆਂ, ਪਰ ਸਾਨੂੰ ਉਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ। ਅਸੀਂ ਆਪਣੇ ਪੰਜਾਬ ਦੇ ਬਹਾਦਰ ਲੋਕ ਹਾਂ, ਪੰਜਾਬ ਖਾਤਰ ਕੁਰਬਾਨੀ ਦੇਣ ਨੂੰ ਤਿਆਰ ਹਾਂ। ਇਹ ਅਵਾਰਡ ਤਾਂ ਬਹੁਤ ਛੋਟੀ ਚੀਜ਼ ਆ, ਜਿੱਥੇ ਮਰਨ ਜਿਉਣ ਦਾ ਸਵਾਲ ਹੀ ਨਹੀਂ ਕੋਈ। ਪਤੰਗੇ ਸ਼ਮਾ ਉੱਤੇ ਸ਼ੌਂਕ ਨੂੰ ਮੱਚਣ ਆਉਂਦੇ ਆ, ਮਜਬੂਰੀ ਕਰਕੇ ਨਹੀਂ ਮੱਚਣ ਆਉਂਦੇ। ਉਹ ਇਸ ਤਾਂ ਸ਼ਮਾ ਉੱਤੇ ਅਸੀਂ ਮੱਚਣ ਵਾਲੇ ਪਤੰਗੇ ਆ, ਅਸੀਂ ਭੌਰਿਆਂ ਵਾਂਗੂ ਰਸ ਪੀਣ ਵਾਲੇ ਨਹੀਂ ਗੁਲਾਬਾਂ ਦਾ, ਅਸੀਂ ਤਾਂ ਸ਼ਮਾ ਉੱਤੇ ਉਹਨੂੰ ਇਸ਼ਕ ਕਰਦੇ ਹਾਂ ਸ਼ਮਾ ਨੂੰ। ਇਸ ਕਰਕੇ ਸਾਡੇ ਲਈ ਛੋਟੀਆਂ ਗੱਲਾਂ ਯਾਰ, ਦੌਲਤਾਂ ਸ਼ੌਲਤਾਂ, ਇਹ ਅਵਾਰਡ ਸ਼ਾਰਡ ਮੇਰੀ ਗ੍ਰਾਮ ਪੰਚਾਇਤ ਨੇ ਫੈਸਲਾ ਕੀਤਾ ਤੇ ਮੈਨੂੰ ਮੇਰੀ ਡਿਊਟੀ ਲਾਈ ਆ ਕਿ ਇਹ ਅਵਾਰਡ ਆਪਾਂ ਸਰਕਾਰ ਨੂੰ ਮੋੜਨੇ ਆ, ਨਾਲ ਇਨਾਮੀ ਰਾਸ਼ੀ ਮੋੜਨੀ ਆ, ਤੇ ਮੈਂ ਸੁਭਾਗ ਸਮਝਦਾ ਆਪਣੇ ਆਪ ਨੂੰ।
ਤੁਹਾਡੇ ਨਾਲ ਹੋਰ ਵੀ ਪੰਚਾਇਤ ਮੈਂਬਰ ਆਏ ਨੇ?
ਮੇਰੇ ਪੰਚਾਇਤ ਮੈਂਬਰਾਂ ਨੇ ਮੈਨੂੰ ਉਹਨਾਂ ਡਿਊਟੀ ਲਾ ਕੇ ਭੇਜੀ ਆ, ਉਹ ਸਾਡੇ ਮੋਰਚਿਆਂ ਦੇ ਵਿੱਚ ਬੈਠੇ ਆ ਔਰ ਇਹ ਸਾਰੀ ਸੰਗਤ ਜਿਹੜੀ ਵੱਖ-ਵੱਖ ਪਿੰਡਾਂ ਤੋਂ ਉਦਣ ਤੋਂ ਲੈ ਕੇ ਜਿੱਦਣ ਤੋਂ ਮੈਂ ਮੋਰਚੇ ਦੇ ਵਿੱਚ ਆਇਆ ਮੇਰੇ ਨਾਲ ਰਹਿੰਦੀ ਆ, ਸਾਥ ਦਿੰਦੇ ਆ। ਅਸੀਂ ਹਰ ਰੋਜ਼ ਯਾਨੀ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਮੈਨੂੰ ਬਹੁਤ ਖੁਸ਼ੀ ਆ ਕਿ ਅੱਜ ਪੰਜਾਬ ਵਾਕਿਆ ਹੀ ਜਿਹੜੇ ਪੰਜਾਬ ਦੇ ਵਿੱਚ ਬਾਜਾਂ ਵਾਲੇ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਖਤਮ ਕੀਤੀ ਸੀ, ਸਾਰੀਆਂ ਗੱਲਾਂ ਖਤਮ ਕੀਤੀਆਂ ਸੀ, ਅੱਜ ਉਹ ਮੈਨੂੰ ਦੇਖਣ ਨੂੰ ਮਿਲਦੀਆਂ। ਸਾਰੇ ਅਸੀਂ ਭਰਾ ਏ, ਉਸ ਵਾਹਿਗੁਰੂ ਦੇ ਪੁੱਤਰ ਆ। ਅੱਜ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਉਹ ਫਲਾਨੇ ਪਿੰਡ ਤੋਂ, ਉਹ ਫਲਾਨੇ ਪਿੰਡ ਤੋਂ। ਮੈਨੂੰ ਮਹਿਸੂਸ ਹੁੰਦਾ ਸਾਰੇ ਮੇਰੇ ਭਰਾ, ਮੇਰੇ ਬਜ਼ੁਰਗ ਆ ਤੇ ਮੈਨੂੰ ਬਹੁਤ ਸਕੂਨ ਮਿਲ ਰਿਹਾ। ਅਸੀਂ ਅੱਜ ਦਿੱਲੀ ਵਿੱਚ ਬੈਠੇ ਆ, ਸਾਨੂੰ ਸਕੂਨ ਮਿਲਦਾ ਸੀ ਕਿ ਜਿਵੇਂ ਜੈਤੋ ਦੇ ਮੋਰਚੇ ਦੀ ਗੱਲ ਕੀਤੀ ਜਾਂਦੀ ਆ, ਕਦੇ ਇਤਿਹਾਸ ਦੇ ਵਿੱਚ ਇਹ ਗੱਲ ਹੋਊਗੀ ਕਿ ਦਿੱਲੀ ਦਾ ਮੋਰਚਾ ਲੱਗਿਆ ਸੀ ਕਿ ਸਾਡੇ ਆਹ ਬੰਦੇ ਗਏ ਸੀ ਤੇ ਲਹੂ ਨਾਲ ਜਦੋਂ ਤਵਾਰੀਖ ਲਿਖੀ ਜਾਊਗੀ, ਬੰਦਿਆਂ ਦਾ ਵੀ ਕਦੇ ਨਾ ਕਦੇ ਜ਼ਰੂਰ ਨਾਂ ਆਊਗਾ, ਸਾਨੂੰ ਮਾਣ ਹੋਊਗਾ ਕਿ ਅਸੀਂ ਉੱਥੇ ਗਏ ਸੀ।
ਵਿਸ਼ਵਾਸ, ਉਮੀਦ ਹੈ ਕਿ ਸਿੰਘੂ ਬਾਰਡਰ ਤੋਂ ਸਿੰਘ ਜਿੱਤ ਕੇ ਜਾਣਗੇ?
ਸਿੰਘ ਜਦੋਂ 10 ਲੱਖ ਦੀ ਫੌਜ ਨਾਲ ਚਮਕੌਰ ਦੀ ਗੜੀ ਵਿੱਚ ਲੜਦੇ ਸੀ, 40 ਸਿੰਘ ਉਦੋਂ ਵੀ ਜਿੱਤ ਕੇ ਗਏ ਸੀ। ਇੱਥੇ ਤਾਂ ਹੁਣ 40 ਲੱਖ ਪਹੁੰਚਿਆ ਵਾ ਪੰਜਾਬ ਦਾ ਸਿੱਖ ਤੇ ਇੱਥੇ ਪੰਜਾਬ ਦੇ ਕਿਸਾਨ। ਇਹ ਕਦੇ ਹਾਰਨ ਦਾ ਗਿੱਝੇ ਨਹੀਂ ਪੰਜਾਬ ਦੇ ਲੋਕ, ਜਿੱਤ ਕੇ ਜਾਂਦੇ ਆ। ਜਿਹੜੇ ਨਰਿੰਦਰ ਮੋਦੀ ਦਾ ਘੋੜਾ ਕੋਈ ਫੜਦਾ ਨਹੀਂ ਸੀ ਦੁਨੀਆ ਦੇਸ਼ ਦੇ ਵਿੱਚ, ਇਹ ਪੰਜਾਬ ਦੇ ਲੋਕਾਂ ਨੇ ਫੜ ਕੇ ਦੱਸਤਾ ਓਏ ਇਹ ਪੰਜਾਬ ਦੇ ਬਹਾਦਰ ਲੋਕ ਆ। ਇਹ ਨਾਦਰ ਸ਼ਾਹ ਦਾ ਨੱਕ ਮੋੜ ਦਿੰਦੇ ਆ, ਇਹ ਅਹਿਮਦ ਸ਼ਾਹ ਅਬਦਾਲੀ ਦਾ ਨੱਕ ਮੋੜ ਦਿੰਦੇ ਆ। ਜਦੋਂ ਬਾਬਰ ਆਇਆ ਸੀ, ਜਦੋਂ ਹਿੰਦੂਆਂ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਸੀ, ਜਦੋਂ ਔਰੰਗਜ਼ੇਬ ਆਇਆ ਸੀ ਧੱਕੇ ਨਾਲ ਜਨੇਊ ਲਾਹ ਰਹੇ ਸੀ, ਉਦੋਂ ਸਾਡੇ ਬਾਬੇ ਗੁਰੂ ਤੇਗ ਬਹਾਦਰ ਨੇ, ਜਿਹਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਉਦੋਂ ਸਿਰ ਦਿੱਤੇ ਸੀ। ਅਸੀਂ ਜਿੱਤਣ ਜਾਣਦੇ ਹਾਂ, ਅਸੀਂ ਜਿੱਤਣ ਲਈ ਬਣੇ ਆ, ਜਿੱਤ ਕੇ ਜਾਵਾਂਗੇ। ਮੈਨੂੰ ਖੁਸ਼ੀ ਹੋਊ ਜਿੱਦਣ ਅਸੀਂ ਜਿੱਤ ਕੇ ਜਾਵਾਂਗੇ, ਜਦੋਂ ਪੰਜਾਬ ਨੂੰ ਮੁੜਾਂਗੇ, ਸਾਡਾ ਜਲੌ ਦੇਖਣ ਵਾਲਾ ਹੋਊ, ਦੁਨੀਆ ਦੇਖੂਗੀ ਕਿ ਪੰਜਾਬ ਕਿਵੇਂ, ਜਿਵੇਂ ਸਾਡਾ ਸਰਦਾਰ ਬਘੇਲ ਸਿੰਘ ਜਦੋਂ ਦਿੱਲੀ ਫਤਿਹ ਕਰਕੇ ਉਹਨੇ ਲਾਲ ਕਿਲੇ ਤੇ ਸਾਡਾ ਝੰਡਾ ਝੁਲਾਇਆ ਸੀ, ਸਾਡਾ ਧਾਲੀ ਵਾਲਾ ਸਰਦਾਰ ਨੇ, ਜਦੋਂ ਉਹਦੇ ਘੋੜੇ ਵਾਪਸ ਮੁੜੇ ਸੀ ਪੰਜਾਬ ਨੂੰ, ਉਹਦਾ ਜਲੌ ਦੇਖਣ ਵਾਲਾ ਸੀ। ਮੈਨੂੰ ਲੱਗਦਾ ਅੱਜ ਉਹਨਾਂ ਸਰਦਾਰਾਂ ਦੇ ਪੁੱਤ ਜਦੋਂ ਜਿੱਤ ਕੇ ਜਾਣਗੇ ਅੱਜ ਟਰੈਕਟਰ ਟਰਾਲੀਆਂ ਤੇ, ਅੱਜ ਇਹਦਾ ਵੀ ਜਲੌ ਦੇਖਣ ਵਾਲਾ ਹੋਊਗਾ।
ਇਤਿਹਾਸ ਦੁਹਰਾਊਗਾ, ਦਿੱਲੀ ਫਿਰ ਜਿੱਤ ਕੇ ਜਾਵਾਂਗੇ ਆਪਾਂ।
ਬਿਲਕੁਲ ਜੀ, ਦਿੱਲੀ ਅਸੀਂ ਜਿੱਤਦੇ ਰਹੇ ਹਾਂ ਔਰ ਜਿੱਤਦੇ ਰਹਾਂਗੇ।
ਇਹ ਮਿੰਟੂ ਸਰਪੰਚ ਆ ਜਿਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਪਰ ਮਸਲਾ ਕਿ ਇਹ ਜਿਹੜਾ ਅੰਦੋਲਨ ਆ ਉਹ ਚਾਹੇ ਪੰਜਾਬ ਨੇ ਸ਼ੁਰੂ ਕੀਤਾ, ਲੇਕਿਨ ਉਹ ਭਾਰਤ ਦਾ ਅੰਦੋਲਨ ਬਣ ਚੁੱਕਾ। ਪਰ ਸਵਾਲ ਨਸਲ ਦਾ ਤੇ ਫਸਲ ਦਾ, ਤੇ ਸ਼ਾਇਦ ਪੰਜਾਬ ਦੇ ਲੋਕ ਜਾਂ ਦੇਸ਼ ਦੇ ਲੋਕ ਉਹ ਜ਼ਰੂਰ ਜਿੱਤਣਗੇ। ਕੈਮਰਾ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, ANB News, Delhi.